ਪਿੰਡ ਦੇ ਵਿੱਚ ਲੰਬੜਦਾਰ ਦੇ ਘਰ ਹੋਈ ਕਰੋੜਾਂ ਰੁਪਏ ਦੀ ਚੋਰੀ। ਦੱਸਦੀ ਹੈ ਕਿ ਚੋਰਾਂ ਵੱਲੋਂ ਦੱਸਦੀ ਹੈ ਕਿ ਬਹੁਤ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਦਰਅਸਲ ਲੰਬੜਦਾਰ ਦੀ ਫੈਮਿਲੀ ਜਿਹੜੀ ਹੈ ਕਿਤੇ ਬਾਹਰ ਗਈ ਹੋਈ ਸੀ ਤੇ ਜਦੋਂ ਘਰ ਆ ਕੇ ਦੇਖਦੀ ਹੈ ਤਾਂ ਗਹਿਣਿਆਂ ਤੋਂ ਇਲਾਵਾ ਦੱਸਿਆ ਜਾ ਰਿਹਾ ਹੈ ਕਿ ਵਿਦੇਸ਼ੀ ਕਰੰਸੀ ਵੀ ਸੀਗੀ, ਜਿਹੜੀ ਕਿ ਚੋਰਾਂ ਵੱਲੋਂ ਚੋਰੀ ਕਰਕੇ ਲੈ ਕੇ ਚਲੇ ਗਏ। ਤਾਂ ਫਿਲਹਾਲ ਪੁਲਿਸ ਦੀ ਵੱਲੋਂ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ, ਸੀਸੀਟੀਵੀ ਖੰਗਾਲੇ ਜਾ ਰਹੇ ਨੇ।
ਸਾਰੇ ਇਟਲੀ 'ਚ ਰਹਿੰਦੇ ਆ। ਵੱਡਾ ਬੇਟੇ ਮੇਰੇ ਦੀ ਅੱਜ ਫਲੈਟ ਸੀਗੀ, ਛੋਟਾ ਬੇਟਾ ਮੇਰੇ ਨਾਲ ਰਹਿੰਦਾ, ਉਹ ਰਾਤੀ ਚਲਾ ਗਿਆ ਸੀ ਲੈਣ ਉਹਨੂੰ। ਕੈਮਰੇ ਮੇਰੇ ਕੱਲ੍ਹ ਦੇ ਬੰਦ ਪਏ, ਕੈਮਰੇ ਆਲਰੇਡੀ ਲੱਗੇ ਹੋਏ ਸਾਡੇ ਮਕਾਨ 'ਚ। ਤੇ ਸਵੇਰੇ ਜਦੋਂ ਸਾਡੇ ਕੰਮ ਵਾਲੀ ਸਫਾਈਆਂ ਕਰਨ ਵਾਲੀ ਆਈ ਤਾਂ ਉਸਨੇ ਦੱਸਿਆ ਵੀ ਆਪਣਾ ਸਾਰਾ ਕੁਝ ਪੱਟਿਆ ਪਿਆ ਜੀ ਅੰਦਰੋਂ। ਜਦੋਂ ਅਸੀਂ ਦੇਖਿਆ ਤਾਂ ਦਰਾਜ, ਲੋਕਰ ਸਾਰਾ ਕੁਝ ਪੱਟ ਕੇ ਕੋਈ ਬੰਦਾ ਚੋਰੀ ਕਰਕੇ ਪਿੱਛੋਂ ਵਿੰਡੋ ਪੱਟ ਕੇ ਨਿਕਲ ਗਿਆ ਜੀ।
ਕਿੰਨੇ ਕੁ ਦੀ ਚੋਰੀ ਹੋਈ ਹੈ ਕੀ?
ਚੋਰੀ ਦੇ ਵਿੱਚ ਗਹਿਣੇ ਕੱਟੇ ਸੀਗੇ ਜੀ, ਕੋਈ ਕੈਸ਼ ਸੀਗਾ, ਕੋਈ ਯੂਰੋ ਸੀਗੇ ਜੀ।
ਕਿੰਨੇ ਕੁ?
ਅਪਰੋਕਸੀਮੇਟ 2.5-3 ਕਰੋੜ ਰੁਪਏ ਜੀ।
ਪੁਲਿਸ ਨੂੰ ਇਤਲਾਹ ਦਿੱਤੀ?
ਪੁਲਿਸ ਨੂੰ ਰਿਪੋਰਟ ਕਰਤੀ ਸੀਗੀ ਜੀ।
ਆ ਗਏ?
ਪੁਲਿਸ ਆ ਗਈ ਜੀ।
ਕੀ ਲੱਗਦਾ ਕਿ ਨਹੀਂ ਕਿ ਕਿੰਨੇ ਬੰਦੇ ਕੋਈ ਆਏ ਕੈਮਰੇ ਦੇ ਆਸ-ਪਾਸ ਹੋਰ ਕੈਮਰੇ?
ਪੁਲਿਸ ਸਾਡੇ ਕੈਮਰੇ ਬੰਦ ਹੈ, ਬਾਕੀ ਹੁਣ ਪੁਲਿਸ ਜਾਂਚ ਕਰੂਗੀ, ਪਤਾ ਲੱਗ ਜਾਊਗਾ ਜੀ।
ਕੋਈ ਸ਼ੱਕ ਵਗੈਰਾ ਕਿਸੇ ਦੇ?
ਸ਼ੱਕ ਹੁਣ ਐਵੇਂ ਕਿਸੇ ਦਾ ਨਾਮ ਲਿਆ ਨੀ ਜਾਂਦਾ ਜੀ, ਬਾਕੀ ਜੋ ਹੋਊਗਾ ਮੌਕੇ ਤੇ ਪਤਾ ਲੱਗ ਜਾਊਗਾ।
ਆਏ ਕਿੱਥੋਂ ਦੀ ਚੋਰ ਕੁਛ?
ਚੋਰ ਹੁਣ ਸਾਨੂੰ ਇਸ ਬਾਰੇ ਕੁਝ ਪਤਾ ਨਹੀਂ, ਜਾਂਚ ਤੋਂ ਬਾਅਦ ਹੀ ਪਤਾ ਲੱਗੂਗਾ ਜੀ। ਖਿੜਕੀ ਪੱਟੀ ਹੈ ਜੀ।
ਖਿੜਕੀ ਰਾਹੀਂ?
ਖਿੜਕੀ ਰਾਹੀਂ ਵੜੇ ਜੀ।
ਇਹ ਕਟਣਾ ਨਹੀਂ ਕੱਟਿਆ ਲੱਗ ਰਿਹਾ ਕੀ?
ਇਹ ਘਟਨਾ ਘਟਿਆ ਬਰਾਦਾ ਮੌਕੇ ਤੇ ਮੌਜੂਦ ਪਿਆ।
ਪਿੰਡ ਚੌਰਾ ਹੈ ਇੱਥੇ। ਮੇਰੇ ਹੁਣ ਫੋਨ ਆਇਆ ਸੀ ਸਾਡੇ ਇੰਸਪੈਕਟਰ ਸਾਹਿਬ ਦਾ ਵੀ ਇਹ ਕਿਤੇ ਆਪਣੇ ਬਾਕੀ ਦੇ ਸਾਰੇ ਘਰ ਦੇ ਘਰ ਹੀ ਸੀਗੇ, ਇੱਕ ਬੱਚੇ ਨੂੰ ਲੈਣ ਗਏ ਹੋਏ ਸੀਗੇ, ਇਹਨਾਂ ਦਾ ਕੋਈ ਬਾਹਰੋਂ ਆਇਆ ਸੀ ਇਟਲੀ, ਉਹ ਤੋਂ ਲੈਣ ਗਏ ਸੀ ਤੇ ਉਸੇ ਕਮਰੇ 'ਚ ਹੀ ਚੋਰੀ ਹੋਈ ਹੈ। ਉਹਨਾਂ ਨੇ ਹੋਰ ਕੁਝ ਨਹੀਂ ਛੇੜਿਆ। ਅੱਜ ਮੈਂ ਮੌਕਾ ਵੇਖਿਆ, ਗੇਟ 'ਚੋਂ ਅੰਦਰ ਵੜ ਕੇ ਮਤਲਬ ਵੀ ਜਿਵੇਂ ਐ ਲੱਗਦਾ ਬੰਦੇ ਨੂੰ ਕੁਝ ਪਤਾ ਹੀ ਹੁੰਦਾ ਚੋਰ ਨੂੰ ਵੀ ਇੱਥੋਂ ਹੀ ਚੋਰੀ ਕਰਨੀ ਹੈ, ਐਦਾਂ ਦੇਖ ਦੇਖ ਮੌਕੇ ਤੇ ਦੇਖਣ ਨੂੰ ਐ ਲੱਗ ਰਿਹਾ। ਬਾਕੀ ਅਸੀਂ ਵੈਰੀਫਾਈ ਕਰਦੇ ਹਾਂ ਕੀ ਕੀ ਚੋਰੀ ਹੋਇਆ, ਇਹਨਾਂ ਨੂੰ ਪੁੱਛਦੇ ਪਏ ਹਾਂ ਵੀ ਕੀ ਚੋਰੀ ਹੋਇਆ, ਕਿੱਦਾਂ ਹੋਇਆ, ਵੀ ਉਹ ਸਾਰੇ ਦੱਸਦੇ ਪਏ।
ਸੀਸੀਟੀਵੀ ਕੈਮਰਾ ਵਗੈਰਾ?
ਘਰਦਿਆਂ ਨੇ ਕੁਝ ਦੱਸਿਆ ਕੁਛ ਕਿ ਕਿੰਨੀ ਕੁ ਚੋਰੀ ਹੋਈ ਹੈ ਘਰ?
ਨਹੀਂ, ਹਜੇ ਪੁੱਛ ਰਹੇ ਹਾਂ ਜੀ, ਉਹ ਗਿਣਦੇ ਪਏ ਨੇ, ਦੱਸਦੇ ਨੇ।
ਕੋਈ ਕੈਮਰੇ ਵਗੈਰਾ ਲੱਗੇ ਹੋਏ ਸੀ?
ਹਾਂ, ਕੈਮਰੇ ਲੱਗੇ ਨੇ, ਉੱਥੇ ਤਾਂ ਨਹੀਂ ਲੱਗੇ ਉਹਨਾਂ ਦੇ ਕੈਮਰੇ। ਉਹ ਕਹਿੰਦੇ ਵੀ ਸਾਡੇ ਕੈਮਰੇ ਕੱਲ ਦੇ ਬੰਦ ਆ। ਇਹ ਵੀ ਦੇਖ ਰਹੇ ਕਿਉਂ ਬੰਦ ਆ। ਕੈਮਰੇ ਤਾਂ ਲੱਗੇ ਨੇ ਬਹੁਤ, ਪਰ ਇਹ ਕਹਿੰਦੇ ਬੰਦ ਆ।
ਮੌਕੇ ਤੇ ਫੋਰੈਂਸਿਕ ਟੀਮ ਆਇਆ, ਡੌਗ ਸਕੁਆਡ?
ਹਾਂ, ਆ ਗਏ, ਆ ਗਏ, ਸਾਰੇ ਆ ਗਏ।